ਪਾਕਿਸਤਾਨ ਵਿੱਚ ਬੈਠੇ ਤਸਕਰਾਂ ਵੱਲੋਂ ਲਗਾਤਾਰ ਨਾਪਾਕ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਜੋ ਭਾਰਤ ਦੀ ਜਿਹੜੀ ਹੈ ਜਵਾਨੀ ਨੂੰ ਉਹਨੂੰ ਖੋਖਲਾ ਕੀਤਾ ਜਾ ਸਕੇ। ਲਗਾਤਾਰ ਪਾਕਿਸਤਾਨ ਵੱਲੋਂ ਭਾਰਤ ਦੇ ਇਲਾਕੇ ਦੇ ਵਿੱਚ ਨਸ਼ੇ ਦੀ ਖੇਪ ਹੋਵੇ, ਹਥਿਆਰਾਂ ਦੀ ਖੇਪ ਹੋਵੇ, ਉਹਨਾਂ ਨੂੰ ਜਿਹੜਾ ਵੀ ਭਾਰਤ ਵਿੱਚ ਭੇਜਣ ਦਾ ਕੰਮ ਕੀਤਾ ਜਾ ਰਿਹਾ। ਅੱਜ ਵੀ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਬੀਐਸਐਫ ਤੇ ਪੁਲਿਸ ਜੁਆਇੰਟ ਆਪਰੇਸ਼ਨ ਦੇ ਵਿੱਚ ਇੱਕ 15 ਪੈਕਟ ਜਿਹੜੇ Heroin ਦੇ ਬਰਾਮਦ ਹੋਏ ਆ ਤੇ ਹੋਰ ਇਹਨਾਂ ਕੋਲ ਕੀ ਬਰਾਮਦ ਹੋਇਆ ਤੇ ਕਿਸ ਤਰ੍ਹਾਂ ਇਹ ਬਰਾਮਦਗੀ ਹੋਈ ਹੈ, ਸਾਡੇ ਨਾਲ ਮੌਜੂਦ ਨੇ ਅਧਿਕਾਰੀ, ਇਹਨਾਂ ਨਾਲ ਗੱਲ ਕਰਦੇ ਹਾਂ। ਐਸਐਸਪੀ ਭੁਪਿੰਦਰ ਸਿੰਘ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਜਿਹੜੀ ਬਰਾਮਦਗੀ ਹੋਈ ਹੈ ਸਰ, ਕੀ ਬਰਾਮਦਗੀ?
ਇਹ 15 ਪੈਕੇਟ ਜਿਹੜੇ Heroin ਦੇ ਬਰਾਮਦ ਹੋਏ ਆ, ਜਿਹੜੇ ਸਰਹੱਦ ਦੇ ਨੇੜੇ ਉੱਥੋਂ ਹੋਏ ਆ, ਤੇ ਉਹਦੇ ਚ ਬੀਐਸਐਫ ਵੱਲੋਂ ਇੰਟੀਮੇਸ਼ਨ ਵੀ ਆਈ ਸੀ ਵੀ ਕੋਈ ਮੂਵਮੈਂਟ ਹੈਗੀ ਲੱਗੀ ਉਹਨਾਂ ਦੇ ਡਰੋਨ ਮੂਵਮੈਂਟ। ਸਾਡੀ ਪੁਲਿਸ ਪਾਰਟੀ ਸਾਰੀ ਗਈ, ਜੁਆਇੰਟ ਆਪਰੇਸ਼ਨ ਚੱਲਿਆ, ਉੱਥੇ ਸਰਚ ਵਗੈਰਾ ਹੁੰਦੀ ਰਹੀ ਤੇ ਸਰਚ ਦੌਰਾਨ ਜਿਹੜਾ ਸਾਂਝੀ ਜਿਹੜੀ ਪਾਰਟੀ ਸੀ ਸਾਡੀ ਜੁਆਇੰਟ ਪਾਰਟੀ, ਉਹਨੂੰ 15 ਪੈਕੇਟ ਜਿਹੜੇ ਮਿਲੇ ਆ, ਜਿਹੜੇ ਕਰੀਬ 7.5 ਕਿਲੋ।
ਸਰ, ਲਗਾਤਾਰ ਪਾਕਿਸਤਾਨ ਵੱਲੋਂ ਇਹ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾਂਦੀਆਂ ਵੀ ਜਿਹੜੀਆਂ ਨਸ਼ੇ ਦੀ ਖੇਪਾਂ, ਚਾਹੇ ਪਿਛਲੇ ਦਿਨਾਂ ਹਥਿਆਰ ਵੀ ਆਏ ਨੇ ਸਰ, ਨਸ਼ਾ ਵੀ ਆਇਆ ਸਰ, ਲੱਗਦਾ ਵੀ ਇਹਨਾਂ ਦੀ ਮਨਸ਼ਾ ਆਖਿਰ ਕੀ ਹੈ ਸਰ? ਕਿੰਨੇ ਕੋਨੇ ਲੋਕ ਨੇ ਜਿਹੜੇ ਇੱਥੋਂ ਦੇ ਉਹਨਾਂ ਦੇ ਕੋਰੀਅਰ ਜਿਹੜੇ ਆ ਨਾਲ ਮਿਲੇ ਹੋਏ ਹੋ ਸਕਦੇ ਆ?
ਇਹ ਮਨਸ਼ਾ ਤਾਂ ਉਹਨਾਂ ਦੀ ਇਹੀ ਹੈ ਜੀ ਵੀ ਇੱਥੇ ਨਸ਼ਾ ਵੱਧ ਤੋਂ ਵੱਧ ਇੱਥੇ ਭੇਜ ਰਹੇ ਆ ਇੱਧਰਲੇ ਪਾਸੇ, ਤਾਂ ਕਿ ਆਪਣੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਸਕਣ। ਤੇ ਪਰ ਸਾਡੀ ਬੀਐਸਐਫ ਵੀ ਅਲਰਟ ਹੈ, ਅਸੀਂ ਪੁਲਿਸ ਵੀ ਅਲਰਟ ਹੈ, ਤੇ ਅਸੀਂ ਤਾਂ ਹੀ ਇੰਨੀਆਂ ਜ਼ਿਆਦਾ ਬਰਾਮਦਗੀਆਂ ਕੀਤੀਆਂ। ਉਹ ਸਾਡੀਆਂ ਸ਼ੋਅ ਕਰਦਾ ਵੀ ਜਿਹੜੀ ਸਾਡੀ ਅਲਰਟਨੈਸ, ਜਿਹਦੇ ਰਾਹੀਂ ਅਸੀਂ ਇੰਨੇ ਬਰਾਮਦਗੀਆਂ ਕੀਤੀਆਂ ਤੇ ਇੰਨੇ ਅਰੈਸਟ ਕੀਤੇ।
ਸਰ, ਹੁਣ ਪਤਾ ਲੱਗ ਸਕਿਆ ਵੀ ਕਿੰਨਾ ਲੋਕਾਂ ਨੇ ਮੰਗਵਾਈ ਸੀ, ਕਿਹੜੇ ਕੋਰੀਅਰ ਸੈੱਲ ਹੈਗੇ ਉਹਨਾਂ ਦੇ?
ਸਾਨੂੰ ਕੁਝ ਲੀਡਸ ਮਿਲੀਆਂ ਜੀ, ਅਸੀਂ ਜਲਦੀ ਉਹਨਾਂ ਨੂੰ ਫੜ ਲਾਂਗੇ।
ਇਹ ਸੀ ਸਾਡੇ ਨਾਲ ਅਧਿਕਾਰੀ, ਜਿਨ੍ਹਾਂ ਦਾ ਕਹਿਣਾ ਵੀ ਲਗਾਤਾਰ ਪਾਕਿਸਤਾਨ ਵੱਲੋਂ ਜਿਹੜੀ ਆਪਣੀਆਂ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਤੇ ਉਸ ਨੂੰ ਲੈ ਕੇ ਜਿਹੜੀਆਂ ਵੱਡੀਆਂ ਰਿਕਵਰੀਆਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਅੱਜ ਵੀ 15 ਪੈਕਟ ਜਿਹੜੇ Heroin ਦੇ ਜਿਹੜੇ ਆ ਉਹ ਬਰਾਮਦ ਕੀਤੇ ਆ ਤੇ ਉਹਨਾਂ ਦੀ ਜਿਹੜੀ ਆ ਵੀ ਜਿਹੜੀ ਆ ਉਹਨਾਂ ਦੀ ਪੁੱਛਗਿੱਛ ਜਿਹੜੀ ਆ ਵੀ ਉਹ ਕੀਤੀ ਜਾ ਰਹੀ ਆ ਆਮ ਜਿਹੜੇ ਪਹਿਲਾਂ ਤਸਕਰ ਫੜੇ ਸੀ ਉਹਨਾਂ ਦੇ ਕੋਲੋਂ, ਤਾਂ ਜੋ ਪਤਾ ਚੱਲ ਸਕੇ ਵੀ ਉਹਨਾਂ ਦੇ ਨਾਲ ਕਿਹੜੇ ਲਿੰਕ ਕਰਨੀ ਤੇ ਉਹਨਾਂ ਦੀ ਵੀ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਸਕਦੀ ਆ, ਕਿਉਂਕਿ ਡਰੋਨ ਦੇ ਰਾਹੀਂ ਇਹ ਜਿਹੜੇ ਸਾਰੇ ਪੈਕਟ ਆ ਭਾਰਤ ਦੇ ਇਲਾਕੇ ਵਿੱਚ ਭੇਜੇ ਗਏ ਨੇ ਤੇ ਹੁਣ ਹੋਰ ਵੀ ਜਿਹੜੀਆਂ ਜਾਣਕਾਰੀਆਂ ਹੋਣ ਦੀ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਤੇ ਇਹਨਾਂ ਨੂੰ ਕੁਝ ਸੂਚਨਾ ਮਿਲੀ ਹੈ ਤੇ ਸੂਚਨਾ ਦੇ ਆਧਾਰ ਤੇ ਵੀ ਹੁਣ ਜਿਹੜੀ ਆ ਪੁਲਿਸ ਹੈ ਉਹ ਜਾਂਚ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ।
ਕਰ ਰਹੇ ਸੀ ਸਰ। ਮੇਰਾ ਲੜਕਾ ਆਸਟ੍ਰੇਲੀਆ 'ਚ ਵੱਡਾ ਲੜਕਾ ਤੇ ਛੋਟਾ ਲੜਕਾ ਆਸਟ੍ਰੇਲੀਆ 'ਚ, ਦੋਨੋਂ ਹਸਪੀਟਲ। ਵੱਡਾ ਲੜਕਾ ਇੱਥੇ ਮੈਨੂੰ ਟੁਰ ਗਿਆ ਤੋ ਲੜਕੀ ਇੱਥੇ ਰਹਿੰਦੀ ਸੀ, ਉਹਨੂੰ ਵਿਆਹ ਕੇ ਉਹ ਲੜਕਾ ਹੀ ਤੋਂ ਲੈ ਗਏ ਔਰ ਡੇਢ ਸਾਲ ਬਾਅਦ ਜਦ 2023 ਚ ਗਏ, 24 ਚ ਦੀਵਾਲੀ ਆਉਂਦਿਆਂ ਨੂੰ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।